ਗੁਰਸਾਹਿਬ ਸਿੰਘ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰੈਸ ਸਕੱਤਰ ਵੀ ਤੇ ਪੰਜਾਬ ਦੇ ਵਿੱਤ ਸਕੱਤਰ ਵੀ ਆ ਨਾਲ।
ਕਮਲ ਸਿੰਘ ਫੌਜੀ।
ਕਮਲ ਸਿੰਘ ਜਿਹੜੇ ਆ ਫੌਜੀ ਸਾਹਿਬ, ਔਰ ਉਹ ਲਗਾਤਾਰ ਆਪਣੇ ਜਥੇ 13 ਫਰਵਰੀ ਤੋਂ ਲੈ ਕੇ ਵੱਡੀ ਡਿਊਟੀ ਨਿਭਾ ਰਹੇ ਆ। ਔਰ ਜਿਹਦੇ ਵਿੱਚ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਸਾਥੀ ਜਿਵੇਂ ਸਾਹਿਬ ਸਿੰਘ ਜੀ ਸਭਰਾ, ਗੁਰਸਾਹਿਬ ਸਿੰਘ ਜੀ ਅੰਮ੍ਰਿਤਸਰ ਤੋਂ ਸਾਡੇ ਨਾਲ ਵਿੱਤ ਸਕੱਤਰ ਦੀ ਟੀਮ ਦੇ ਵਿੱਚ ਆ, ਸਰਦਾਰ ਸੁੱਚਾ ਸਿੰਘ ਲੱਧੂ ਜਨਰਲ ਸੈਕਟਰੀ ਆ, ਉਹ ਵੀ ਵਿੱਤ ਸਕੱਤਰ ਦੇ ਤਿੰਨ ਸਾਡੇ ਸਾਥੀ ਜਿਹੜੇ ਆ, ਇਹ ਇੱਕ ਖਜ਼ਾਨਾ ਮੰਤਰੀ ਕਹਿ ਸਕਦੇ ਆ, ਸਾਰਾ ਹਿਸਾਬ ਕਿਤਾਬ ਜਥੇਬੰਦੀ ਕੋਲ ਰੱਖਦੇ ਆ ਔਰ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੀ ਆ ਜਥੇਬੰਦੀ ਚੱਲਦੀ। ਔਰ ਲੰਗਰ ਦੇ ਮੁਖੀ ਨੇ ਸਾਡੇ ਬਾਬਾ ਪ੍ਰਗਟ ਸਿੰਘ ਪਿੰਗਲੀ, ਔਰ ਮਾਣ ਸਤਿਕਾਰ ਦੇ ਨਾਲ ਭਾਵੇਂ ਤਰਨਤਾਰਨ 'ਚ ਅਸੀਂ ਵੱਡੇ ਲੀਡਰ ਕੰਮ ਕਰਦੇ ਆ, ਪਰ ਜ਼ਿਲ੍ਹਾ ਪ੍ਰਧਾਨ ਦਾ ਵੀ ਉਹਨਾਂ ਨੂੰ ਖਿਤਾਬ ਦਿੱਤਾ ਹੋਇਆ। ਔਰ ਅੱਜ ਅੰਮ੍ਰਿਤਸਰ ਦੀ ਧਰਤੀ ਤੋਂ 2 ਕੁਆਂਟਲ ਦੁੱਧ, ਖੰਡ, ਪੱਤੀ ਆਦਿ ਰਸਤਾਂ ਔਰ ਨਾਲ ਕਾਫੀ ਮਾਇਆ ਵੀ ਜਿਹੜੀ ਉਹਦੀ ਵੀ ਭੇਟਾ ਲੈ ਕੇ ਆਏ ਆ। ਇੱਕ ਸਿਰਫ ਇਹ ਵੀ ਮੇਰੇ ਤੋਂ ਤਾਂ ਇਹ ਮਹੂਰਤ ਕਰਾਉਣਾ ਚਾਹੀਦੇ, ਇਹ ਮਾਲਕ ਦੇ ਇਹੋ ਹੀ ਆ ਮਾਇਆ ਦੇ, ਕਿਉਂਕਿ ਜਿਹੜੇ ਵਿੱਤ ਸਕੱਤਰ ਹੁੰਦੇ ਆ ਮਾਲਕ ਉਹੀ ਹੁੰਦੇ ਆ। ਔਰ ਅਸੀਂ ਇਹਨਾਂ ਯੋਧਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੱਕ ਇਹਨਾਂ ਨੇ ਜਿਹੜੀ ਮੈਨੂੰ ਜ਼ਿੰਮੇਵਾਰੀ ਬਖਸ਼ੀ ਦਾਸ ਨੂੰ ਕਿ ਸਰਦਾਰ ਸੁੱਚਾ ਸਿੰਘ, ਸਰਦਾਰ ਗੁਰਸਾਹਿਬ ਸਿੰਘ ਜੀ, ਇੱਧਰ ਸਰਦਾਰ ਮੁਖਤਾਰ ਸਿੰਘ ਜੀ ਆ, ਬਾਬਾ ਪਾਲ ਸਿੰਘ ਜੀ, ਸਾਰੇ ਪੁਰਾਣੇ ਲੀਡਰ ਨੇ। ਔਰ ਇਹਨਾਂ ਨਾਲੋਂ ਮੈਂ 4 ਸਾਲ ਬਾਅਦ ਦੇ ਵਿੱਚ ਤੁਰਿਆ, ਪਰ ਇਹਨਾਂ ਨੇ ਮੈਨੂੰ ਜਥੇਬੰਦੀ ਦੀ ਕਮਾਂਡ ਕਰਨ ਵਾਸਤੇ ਵੀ ਵੱਡਾ ਮੌਕਾ ਜਿਹੜਾ ਉਹ ਦਿੱਤਾ। ਔਰ ਜਿਹਦੇ ਵਿੱਚ ਮੈਂ ਵੀ ਇੱਕ ਜ਼ਿੰਦਗੀ ਦੇ ਵਿੱਚ ਇਹ ਪ੍ਰਣ ਕੀਤਾ ਆ ਕਿ ਜਿੰਨੇ ਵੀ ਹੋ ਸਕੇ, ਆ ਬਲਦੇਵ ਸਿੰਘ ਵੀ ਆ ਗਏ ਸਾਡੇ ਘਰਿਆਲਾ ਪੁਰਾਣੇ ਲੀਡਰ, ਕਿ ਜਿੰਨਾ ਵੀ ਹੋ ਸਕੇ ਇਸ ਜਥੇਬੰਦੀ ਨੂੰ ਆਪਦੇ ਤਨ ਮਨ ਦੀ ਜਿਹੜੀ ਵੱਡੇ ਪੱਧਰ ਤੇ ਜਿਹੜੀ ਆ ਉਹ ਡਿਊਟੀ ਨਿਭਾ ਸਕੀਏ। ਔਰ ਉਹਦੇ 'ਚ ਇਹੋ ਜਿਹੇ ਵੀ ਕੋਈ ਸਮਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜਿਹੜਾ ਸਾਡਾ ਵਿਚਾਰ ਵਟਾਂਦਰਾ ਚੱਲਦਾ ਰਿਹਾ, ਸੁਖਜੀਤ ਸਿੰਘ ਰਧੋਜ ਝੰਡੇ ਦਾ, ਉਸ ਦੋ ਚਾਰ ਲੀਡਰਾਂ ਦਾ ਸਾਡਾ ਇਹੋ ਜਿਹਾ ਮਿਸ਼ਨ ਵੀ ਬਣਿਆ ਕਿ ਦੇਸ਼ ਦੇ ਬਦਲੇ ਜੇ ਕੁੱਲ ਸਾਡਾ ਭਾਈਚਾਰਾ, ਸਾਡਾ ਜਿਹੜਾ ਤਕਸੀਮ ਦੇ ਹਿੱਸੇ ਦੇ ਵਿੱਚ ਮੈਂਬਰਸ਼ਿਪ ਆਉਂਦੀ ਆ, ਜੇ ਉਹ ਵੀ ਕਿਸੇ ਗੱਲੋਂ ਪਿੱਛੇ ਹਟਦੀ ਆ, ਪਰ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨ ਵਾਸਤੇ ਅਸੀਂ ਸਾਰਿਆਂ ਨੇ ਦਿੱਲੀ ਅੰਦੋਲਨ ਦੀ ਇਹ ਗੱਲ ਰੱਖੀ ਸੀ ਕਿ 2024 ਨੂੰ ਵਾਪਸ ਫੇਰ ਆਵਾਂਗੇ, ਜਿਹੜੀਆਂ ਸਾਡੀਆਂ ਅਧੂਰੀਆਂ ਮੰਗਾਂ, ਪਰ ਉਹਦੇ ਤੇ ਆਖਰੀ ਹਥਿਆਰ ਸਾਡਾ ਕੀ ਆ ਕਿ ਇਹਦੇ ਨਾਲੋਂ ਕੁਰਬਾਨੀ ਵੀ ਦੇ ਦੇਣੀ ਚੰਗੀ ਆ। ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੀ ਲਕੀਰ ਖਿੱਚੀ ਸਮੇਤ ਅਸੀਂ ਸਾਥੀਆਂ ਨੇ, ਔਰ ਉਹਦੇ ਵਿੱਚ ਕਿਹੋ ਜਿਹਾ ਅਗਲਾ ਸਮਾਂ ਆਉਂਦਾ, ਕਿਹੋ ਜਿਹਾ ਬਾਬਾ ਨਾਨਕ ਜਿੱਤ ਦੀ ਸਫਲਤਾ ਦਿੰਦਾ। ਅਸੀਂ ਆਪਦੇ ਭਰਾ ਦਾ, ਡੱਲੇਵਾਲ ਸਾਹਿਬ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿੰਨੇ ਵੱਡੇ ਘੇਰੇ ਦੇ ਵਿੱਚ ਪੂਰੇ ਦੇਸ਼ ਦਾ ਜਨ ਅੰਦੋਲਨ ਬਣਾ ਦਿੱਤਾ ਕਿ ਦਿੱਲੀ ਨਾਲੋਂ ਵੀ ਵੱਧ ਕੇ ਜਿਹੜਾ ਵਾ ਕਿ ਕੱਲਾ ਕੱਲਾ ਪਿੰਡਾਂ ਦੇ ਵਿੱਚੋਂ ਨੌਜਵਾਨ, ਡਾਕਟਰ ਭਾਈਚਾਰਾ, ਹਰ ਇੱਕ ਮਹਿਕਮਾ, ਭਾਵੇਂ ਕੋਈ ਮੁਲਾਜ਼ਮ ਆ ਚਾਹੇ ਕੋਈ ਵੀ ਵਰਗ ਆ, ਸਾਰਾ ਇੱਥੇ ਜਿਹੜਾ ਵਾ ਪਹੁੰਚ ਰਿਹਾ ਵੱਡੀ ਗਿਣਤੀ ਦੇ ਵਿੱਚ। ਔਰ ਆਪਾਂ ਪੁਰਾਣੇ ਜਰਨੈਲਾਂ ਦੇ ਮਝੈਲਾਂ ਦਾ, ਜਿਹੜਾ ਅੰਮ੍ਰਿਤਸਰ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗਏ ਜੀ, ਆ ਗਏ।
ਬੋਲੋ ਪ੍ਰਧਾਨ ਜੀ। ਤੁਸੀਂ ਬੋਲਣਾ ਪ੍ਰਧਾਨ ਜੀ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਮਾਝੇ ਦੇ ਜਰਨੈਲ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਲੀਡਰ ਸਰਦਾਰ ਮੰਗਲ ਸਿੰਘ ਜੀ ਰਾਮਪੁਰਾ।